ਜਿਊਣਾ ਮੌੜ। ਜਿਊਣਾ ਮੌੜ।
ਕਿਸਨਾ।
ਠੀਕ ਹੈ।
ਇੱਕ ਭੈਣ ਬਿਸ਼ਨੋ ਤੀ ਉਹਦੀ, ਹੈਂ?
ਅੱਛਾ ਜੀ।
ਇੱਕ ਬਿਸ਼ਨਾ ਤੀ, ਉਹ ਮਰ ਗਿਆ ਸੀ ਵੱਡਾ ਭਾਈ ਇਹਨਾਂ ਦਾ, ਤਿੰਨ ਸੀ।
ਅੱਛਾ ਜੀ।
100 ਵਿੱਘਾ ਵਾਹਣ ਸੀ ਇਹਨਾਂ ਕੋਲੇ।
ਠੀਕ ਹੈ।
ਮਗਰੋਂ ਤਿੰਨੇ ਭੈਣ ਭਾਈ ਰਹਿ ਗਏ ਸੀ। ਇਹ ਜਦੋਂ ਕਬੱਡੀ ਦਾ ਪਲੇਅਰ ਸੀ, ਕਬੱਡੀ ਖੇਡਣ ਗਿਆ ਮੁੰਡਿਆਂ ਨਾਲ। ਉਹ ਬਿਸ਼ਨੋ ਕਿਸੇ ਕੋਲੇ 500-400 ਵਿੱਘਾ ਵਾਹਣ ਸੀ ਜਿਹਦੇ, ਉਹ ਬੁੜ੍ਹੀਆਂ ਉੱਥੇ ਸਾਗ ਤੋੜਨ ਜਾਂਦੀਆਂ ਸੀ।
ਹਾਂਜੀ। ਅੱਛਾ।
ਉਹ ਬਿਸ਼ਨੋ ਨਾਲ ਸਾਗ ਲੈ ਆਈ, ਘਰੇ ਧਰ ਲਿਆ।
ਅੱਛਾ।
ਜਦੋਂ ਜਿੱਥੋਂ ਬੈਲੀ ਬਣਿਆ ਕਿਸਨਾ।
ਹਾਂ।
ਉਹ ਜਦੋਂ ਆਇਆ ਜ਼ਿਮੀਂਦਾਰ, ਕਹਿੰਦਾ, ਤੂੰ ਬਿਸ਼ਨੋ, ਤੁਹਾਡੇ 100 ਵਿੱਘਾ, ਤੂੰ ਆਪਦੇ ਲਿਆਉਂਦੀ ਸਾਗ, ਕਿਉਂ ਸਾਡੇ ਗਈ? ਉਹ ਪਤੀਲਾ ਹੀ, ਤਪਲਾ ਹੀ ਲੈ ਗਿਆ ਚੱਕ ਕੇ ਭੈਣ।
ਅੱਛਾ।
ਜਦੋਂ ਆਥਣੇ ਆਇਆ ਕਿਸਨਾ, ਕਹਿੰਦਾ, ਭੈਣੇ, ਅੱਗੇ ਤੂੰ ਰੋਟੀ ਰਾਟੀ ਸੁਨੇਹਾ ਬਣਾ ਲਿਆ, ਇਹਨੂੰ ਵੀ ਬੈਠੀ ਆ ਸੁੰਨ ਹੋਈ। ਨਹੀਂ ਤਾਂ ਉਹ ਕਿਸਨੇ ਤੋਂ ਡਰਦੀ ਸੀ ਵੀ ਮੈਨੂੰ ਗਾਲਾਂ ਕੱਢੂ ਜਾਂ ਕੁੱਟ ਮਾਰ ਨਾ ਕਰੇ। ਹਾਂ। ਭੈਣ।
ਹਾਂ।
ਚੱਲ ਭਾਈ, ਉਹ ਕਹਿੰਦਾ, ਤੂੰ ਗੱਲ ਦੱਸ ਕੀ ਆ? ਬਿਸ਼ਨੋ ਕਹਿੰਦੀ, ਮੈਂ ਸਾਗ ਤੋੜ, ਸਾਗ ਵਾਲੀ ਉਹਨਾਂ ਬਾਗੀ ਵੀਰੇ, ਮੈਂ ਸਾਗ ਧਰ ਲਿਆ, ਰਿੱਝ ਗਿਆ ਸੀ। ਕਹਿੰਦੀ, ਉਹ ਪਤੀਲੀ ਲੈ ਗਿਆ ਚੱਕ ਕੇ, ਵੀ ਤੂੰ ਕਿਉਂ ਗਈ ਸਾਡੇ ਖੇਤ? ਕਹਿੰਦਾ, ਚੰਗਾ ਕੋਈ ਗੱਲ ਨਹੀਂ, ਤੂੰ ਹੁਣ ਰੋਟੀ ਪਾਣੀ ਆਪਦਾ ਬਣਾ ਜਾ, ਜਾ ਬਣਾਉਣਾ। ਮੈਂ ਜਾਣਾ, ਮੇਰਾ ਕੰਮ ਜਾਣਾ। ਚਤਰੇ ਨੂੰ ਸੱਦ ਲਿਆ। ਕਹਿੰਦਾ, ਚਤਰਿਆ, ਗੱਲ ਸੁਣ ਲੈ, ਨਹੀਂ ਤਾਂ ਉਹਨਾਂ ਦਾ ਘਰ ਮਾਲ ਲੁੱਟ ਕੇ ਲਿਆਉਣਾ, ਜਿਹੜਾ ਕੁਛ ਹੋਇਆ ਪੈਸੇ ਸਿਉਣਾ, ਨਹੀਂ ਆਪਾਂ ਕੁੱਟ ਮਾਰ ਕਰਕੇ ਆਉਣੀ।
ਅੱਛਾ।
ਯਾਰ ਦੋਨੇ ਹੀ ਕੰਮ ਉਹਨਾਂ ਨੇ ਕਰੇ। ਜਿੰਨਾ ਚਿਰ ਸਿਉਣਾ ਛੱਪਾ ਖਾਈ ਗਏ ਦੋਨੇ। ਚੱਲ, ਉਹ ਕਹਿੰਦਾ ਕਿ ਚੱਲ ਰਿਹਾ ਭਾਈ, ਇਹੀ ਕੰਮ ਕਰਨ ਲੱਗ ਜਾਂਦੇ ਆ। ਫਿਰ ਉਹ ਡਾਕੇ ਮਾਰਨੇ ਸ਼ੁਰੂ ਕਰਤੇ ਉਹਨੇ।
ਅੱਛਾ।
ਫਿਰ ਉਹ ਇਹ ਡੋਗਰ ਮੁਖਬਰ ਸੀਗਾ ਅੰਗਰੇਜ਼ ਦਾ।
ਹਾਂ।
ਉਹਨੇ ਕਿਹਾ ਵੀ ਆਪਾਂ ਇਹ ਡਾਕੇ ਮਾਰਦਾ, ਇਹਨੂੰ ਨੱਥ ਲਓ। ਪੱਗ ਵਟਾ ਲਈ ਉਹਦੇ ਨਾਲ।
ਅੱਛਾ।
ਫਿਰ ਉਹਦਾ ਨਾਮ ਰੱਖਤਾ ਗੌਰਮੈਂਟ ਨੇ, ਅੰਗਰੇਜ਼ ਦੀ ਨੇ।
ਹਾਂ।
ਵੀ ਭਾਈ ਜੇ ਕੋਈ ਫੜਾ ਦੇ ਇਹਨੂੰ।
ਅੱਛਾ।
ਉਹਨੂੰ ਦਾਰੂ ਪਿਆ ਕੇ ਨਸ਼ਈ ਕਰਕੇ ਭਾਈ ਉਹ ਫੜਾਤਾ।
ਹਾਂ।
ਕਾਲੇ ਪਾਣੀ ਭੇਜਤਾ ਸੀ।
ਫੇਰ?
ਹੈਂ, ਤੇ ਉਹ ਇੱਥੋਂ ਵੈਲੀ ਬਣਿਆ, ਜਿਉਣਾ ਇੱਥੋਂ ਬਣਿਆ, ਦੁੱਧਾਧਾਰੀ ਡੇਰੇ 'ਚ ਪੜ੍ਹਦਾ ਸੀ।
ਹਾਂ।
ਚੰਡੀ ਚੱਲਦੀ ਸੀ, ਉਹਦੇ ਚੰਡੀ ਦਾ ਪਾਠ ਕਰਦਾ ਸੀ।
ਅੱਛਾ।
ਐਸੇ ਮੇਰੇ ਕੋਲੇ ਵੀ ਚੰਡੀ ਦਾ ਪਾਠ ਹੈਗਾ, ਅਸੀਂ ਚੰਡੀ ਨੂੰ ਹੀ ਮੰਨਦੇ ਹਾਂ, ਮਾਤਾ ਨੂੰ, ਲਾਟਾਂ ਵਾਲੇ ਜਵਾਲਾ ਜੀ ਨੂੰ। ਹਾਂ, ਉਹ ਜਦੋਂ ਹਰੀਗੜ੍ਹੋਂ ਇੱਥੋਂ, ਇਹਦਾ ਆਪਣੇ ਲਵੀ ਦਾ ਹਰੀਗੜ੍ਹ।
ਹਾਂਜੀ, ਹਾਂ।
ਇੱਥੋਂ ਬਰਾਤਾਂ ਦੋ ਗਈਆਂ, ਦੋ ਮੁੰਡਿਆਂ ਦੀਆਂ।
ਅੱਛਾ।
ਉਹ ਜਿਹੜੀ ਬਰਾਤ ਸੀ, ਦਾਰੂ ਪੀਣ, ਉਹ ਦੁੱਧਾਧਾਰੀ ਡੇਰੇ 'ਚ ਵੜ ਗਈ, ਉੱਥੇ ਦਾਰੂ ਵੜਦੀ ਨਹੀਂ। ਹੁਣ ਵੀ ਬਹੁਤ ਤਕੜਾ ਜਗ੍ਹਾ ਉਹ।
ਠੀਕ ਹੈ ਜੀ।
ਤੇ ਉਹ ਜਿਉਣੇ ਨੂੰ ਚੰਡੀ ਚੜ੍ਹੀ ਵੀ ਸੀ, ਡਾਂਗ ਲੈ ਕੇ ਪੈ ਗਿਆ ਮਗਰ। ਬਰਾਤ ਵਾਲੇ ਤਾਂ ਪਿੰਡ 'ਚ ਵੜ ਕੇ ਰਹਿ ਗਏ, ਉਹ ਦੋਨੇ ਜਿਹੜੇ ਵਿਆਹੁੰਦੇ ਸੀ।
ਅੱਛਾ।
ਜੋ ਧਰਮਸ਼ਾਲਾ 'ਚ ਵਗ ਗਿਆ, ਤੁਸੀਂ ਸਾਡੇ ਪਿੰਡ ਦੇ ਪ੍ਰਾਹੁਣੇ ਹੋ, ਤੁਹਾਨੂੰ ਕੁੱਟਣਾ ਨਹੀਂ, ਮਾਰਨਾ ਨਹੀਂ, ਕੋਈ ਸਜ਼ਾ ਨਹੀਂ ਦੇਣੀ। ਕਾਂਠੇ ਲਾਹ ਦਿਓ ਦੋਨੇ।
ਅੱਛਾ।
ਕਾਂਠੇ ਲਹਾ ਲਏ। ਚਾਦਰਾ ਦੇ ਉਹ ਜਿਹਨਾਂ ਦੇ ਕਾਂਠੇ ਵੇਚ ਵੂਚ ਕੇ ਐਸਾਂ ਲੁੱਟੀ ਗਏ। ਮਹੀਨਾ 20 ਦਿਨ।
ਅੱਛਾ।
ਫੇਰ ਚਾਦਰੇ ਨੂੰ ਕਹਿੰਦਾ, ਆਪਾਂ ਡਾਕੇ ਮਾਰਨੇ ਸ਼ੁਰੂ ਕਰ ਦਿੰਦੇ ਹਾਂ।
ਫੇਰ?
ਉਹ ਵੀ, ਉਹ ਇੱਥੋਂ ਵੈਲੀ ਬਣਿਆ।
ਠੀਕ ਹੈ ਜੀ, ਠੀਕ ਹੈ।
ਹੁਣ ਗੱਲਾਂ ਲੋਕਾਂ ਦੀਆਂ, ਫਿਲਮਾਂ ਵਾਲੀ ਗੱਲ ਇੱਕ ਵੀ ਨਹੀਂ ਇਹ 'ਚ।
ਨਾ ਜੀ ਨਾ।
ਹੈਂ?
ਬਿਲਕੁਲ।
ਉਹ ਅਖੇ ਅੰਦਰ ਮਾਰਿਆ ਉਹ ਚੰਨੀ ਨੇ ਐਂ ਕਰਿਆ, ਚੰਨੀ ਨਾਲ, ਚੰਨੀ ਜਾਂਦੀ ਸੀ ਭੇਡਾਂ ਚਾਰਨ ਨੂੰ, ਹੈਂ? ਉਹ ਲਾਲੂ ਜਾਂਦਾ ਸੀ, ਉਹ ਲਾਲੂ ਲੂਲੂ ਵਾਲੀਆਂ ਗੱਲਾਂ ਝੂਠੀਆਂ ਨੇ। ਕੋਈ ਬਾਣੀਏ ਨੇ ਚਿੱਠੀ ਪੜ੍ਹੀ ਆ, ਪੜ੍ਹੀ ਤਾਂ ਉਹਨੇ ਨਾਭੇ ਵਾਲੇ ਮੀਰ ਚ ਆਪ ਆ।
ਅੱਛਾ।
ਉਹਦਾ ਆਪ ਪੜ੍ਹਿਆ ਵੀ ਨਹੀਂ ਜਿਉਣਾ।
ਸਹੀ ਗੱਲ ਹੈ।
ਸਮਝ ਗਿਆ ਤੂੰ?
ਬਿਲਕੁਲ ਜੀ, ਬਿਲਕੁਲ।
ਐਵੇਂ ਗੱਲਾਂ ਨੇ ਉਹਨਾਂ ਦੀਆਂ। ਤੈਨੂੰ ਇਤਿਹਾਸ ਪੱਕਾ ਸਾਰਾ ਚਾੜ੍ਹ ਦੂੰ ਇਹ ਤੇ।
ਇਹ ਹੈਗੇ ਸਕੇ ਭਾਈ ਸੀ ਦੋਨੇ ਇਹ, ਜਿਉਣਾ ਤੇ ਕਿਸਨਾ?
ਹਾਂ।
ਠੀਕ ਹੈ।
ਤੇ ਉੱਥੇ ਮਰਿਆ, ਉੱਥੇ ਨੈਣਾ ਦੇਵੀ ਵੀ ਨਹੀਂ ਉਹ।
ਅੱਛਾ ਜੀ।
ਹੁਣ ਸਮਝ ਗਿਆ?
ਠੀਕ ਹੈ।
ਹਾਂ, ਫਾਹਾ ਉਹਨੇ ਮੌੜੀ ਲੈਤਾ ਆ ਕੇ।
ਦੇਖ ਲਓ।
ਕਿੱਕਰ ਨਾਲ ਬੰਨ੍ਹਿਆ ਪਿਆ ਸੀ ਉਹ।
ਦੇਖ ਲਓ।
ਫਿਰ ਉਹ ਚਾਦਰਾ ਜਦੋਂ ਉਹ ਪਹਾੜੀਆਂ ਨੇ ਪੱਥਰ ਮਾਰਿਆ।
ਅੱਛਾ ਜੀ।
ਪਹਿਲਾਂ ਤਾਂ ਮੰਦਰ ਦੇ ਆਲੇ ਦੁਆਲੇ, ਜਦੋਂ ਅੰਦਰ ਵੜ ਗਿਆ ਮੰਦਰ 'ਚ, ਪੁਲਿਸ ਨੇ ਘੇਰਾ ਘੱਤ ਲਿਆ।
ਹਾਂਜੀ।
ਕਹਿੰਦੇ ਜਿਉਣੇ ਹਾਜ਼ਰ ਹੋ ਜਾ ਯਾਰ, ਜਿਵੇਂ ਹੋਣਾ, ਨਹੀਂ ਗੋਲੀ ਮਾਰਾਂਗੇ।
ਬਿਲਕੁਲ।
ਫਿਰ ਉਹ ਮਾਤਾ ਦੇ ਮੂਹਰੇ ਜੋਤ ਲੱਗੀ ਵੀ ਸੀ ਜਦੋਂ, ਕਹਿੰਦਾ, ਮਾਤਾ, ਮੇਰਾ ਕੁਛ ਨਹੀਂ ਜਾਣਾ, ਤੇਰਾ ਨਹੀਂ ਕੁਛ ਰਹਿਣਾ। ਤੇਰਾ ਕੁਛ ਨਹੀਂ ਰਹਿਣਾ। ਕੱਲ੍ਹ ਨੂੰ ਦੁਨੀਆ ਕਹੂ ਵੀ ਮਾਂ ਦੇ ਝੋਲੀ ਚੋਂ ਬੱਚਾ ਕੱਢ ਕੇ ਮਾਰਤਾ।
ਬਿਲਕੁਲ।
ਕਹੀ ਚੰਗਾ ਫਿਰ ਮਗਰ ਮੁੜ ਕੇ ਨਾ ਝਾਕੀਂ। ਇੱਥੋਂ ਜੰਗਲੇ ਤੋਂ ਛਾਲ ਮਾਰ, ਛਾਲ ਮਾਰੀ। ਉਹਨੇ ਕਿਹਾ ਵੀ ਆਪਣਾ ਹੁਣ ਪੁਲਿਸ ਕੀ ਕਰ ਲੂ, ਆਹ ਕਰ ਲੂ। ਫਿਰ ਮਾਤਾ ਉੱਥੇ ਤੱਕ ਉਹਦੇ ਨਾਲ ਆਈ ਸੀ।
ਦੇਖ ਲਓ।
ਜਦੋਂ ਫਿਰ ਪਹਾੜੀਏ ਪੱਥਰ ਮਾਰਨ ਲੱਗ ਗਏ ਉਹਦੇ ਵੀ ਆਪਾਂ ਨੂੰ ਤੰਗ ਕਰੂ ਇਹ।
ਹਾਂ।
ਡਾਕੇ ਆਪਣੇ ਮਾਰੂ।
ਹਾਂ।
ਤੇ ਲੱਤ ਤੋੜਤੀ ਉਹਦੀ ਜਿਉਣੇ ਦੀ ਪੱਥਰ ਮਾਰ ਕੇ ਉਹਨਾਂ ਨੇ।
ਠੀਕ ਹੈ।
ਜਦੋਂ ਮਾਤਾ ਮਗਰ ਮੁੜੀ ਐ, ਜਿਉਣਾ ਝਾਕਿਆ, ਮਾਤਾ ਦੀ ਪਿੱਠ ਹੀ ਦਿਸੀ ਆ।
ਅੱਛਾ।
ਫਿਰ ਇਹਨੇ ਚਤਰਾ ਪਹੁੰਚ ਗਿਆ ਕੋਲੇ।
ਹਾਂ।
ਮੈਂ, ਚਾਚਾ ਹੋਸ਼ ਕਰ, ਕਾਇਮ ਹੋ। ਕਹਿੰਦਾ, ਤੂੰ ਚਤਰਾ ਨਿਕਲ ਜਾ। ਹੁਣ ਦੇਵਤਾ ਕਰੋਪ ਹੋ ਗਿਆ।
ਬਿਲਕੁਲ।
ਮਾਤਾ ਦੀ ਪਿੱਠ ਦੇਖ ਲਈ ਮੈਂ ਮਗਰ, ਮੈਂ ਬਚਨ ਤੇ ਖੜਿਆ ਨਹੀਂ।
ਹਾਂ।
ਕਹਿੰਦਾ, ਹੁਣ ਮੈਂ, ਤੂੰ ਜਾ।
ਹਾਂ।
ਕਹਿੰਦਾ, ਤੈਨੂੰ ਛੱਡ ਕੇ ਨਹੀਂ ਜਾਂਦਾ।
ਹਾਂ।
ਉਹ ਗੁਫਾ 'ਚ ਵੜ ਗਏ।
ਅੱਛਾ।
1000 ਬੰਦੇ ਦਾ ਇਕੱਠ ਹੋ ਗਿਆ।
ਕਮਾਲ ਹੈ।
ਜਦੋਂ 1000 ਬੰਦੇ ਦਾ ਇਕੱਠ ਹੋ ਗਿਆ, ਉਹ ਚਤਰਾ ਕਹਿੰਦਾ, ਸਾਧ ਦੇ ਭਲਾਵੇਂ ਕਿਉਂ ਚੋਰ ਫੜਿਆ? ਉਹ ਢੋਲੀ ਚੱਕੀ ਫਿਰਦਾ ਨਾ ਇਹ।
ਇਹ ਤਾਂ ਲੈ ਕੇ ਆਇਆ ਸੀ ਇੱਧਰੋਂ।
ਵੀ ਕਿਉਂ ਫੜਿਆ? ਉਹ ਕਹਿੰਦੇ, ਭਾਈ ਇਹਨੂੰ ਛੱਡਦੇ ਤਾਂ ਹੈ ਨਹੀਂ।
ਅੱਛਾ ਜੀ।
ਕੇਸ ਦੇ ਵਿੱਚ ਲਿਖਿਆ ਹੋਇਆ ਵੀ ਇਹਦੇ ਇੱਥੇ ਦਾਗ ਹੈ, ਘੋੜੀ ਨੇ ਪੌੜ ਮਾਰਿਆ ਸੀ।
ਅੱਛਾ ਜੀ।
ਸੁੱਤਾ ਪਿਆ ਸੀ ਜਿਉਣਾ ਜਦੋਂ ਪੁਲਿਸ ਆ ਗਈ।
ਠੀਕ ਹੈ।
ਤੇ ਫਿਰ ਉਹਨੂੰ ਸੰਗਰੂਰ ਲਿਆਏ ਜਿਉਣੇ ਨੂੰ। ਤੇ ਜ਼ਿਲ੍ਹਾ ਸੰਗਰੂਰ ਹੀ ਸੀ ਉਹਦਾ।
ਹਾਂਜੀ, ਹਾਂ।
ਹਾਂ, ਉਹਨੂੰ ਫਿਰ ਲੁਧਿਆਣੇ ਜੇਲ੍ਹ 'ਚ ਚਤਰੇ ਨੂੰ।
ਅੱਛਾ।
ਛੱਡ ਕੇ ਫਿਰ ਉੱਥੋਂ ਉਹਨਾਂ ਨੇ ਕਾਲੇ ਪਾਣੀ ਭੇਜਤਾ ਸੀ।
ਠੀਕ ਹੈ।
ਚਤਰਾ।
ਅੱਛਾ।
ਉਹਦੇ ਕੋਲ ਹੀ।
ਕਿਸਨੇ ਕੋਲ?
ਕਿਸਨੇ ਕੋਲ ਹੀ। ਫਿਰ ਉੱਥੋਂ ਇੱਕ ਰਿਹਾਈ ਕਰਿਆ ਸੀਗਾ।
ਅੱਛਾ ਜੀ।
ਜੋ ਰਿਹਾਈ ਕਰਿਆ ਸੀ, ਉਹਨੂੰ ਕਿਸਨਾ ਕਹਿੰਦਾ ਵੀ ਜੇ ਕੋਈ ਸਾਡਾ ਜਿਉਂਦਾ ਜਾਗਦਾ ਹੋਇਆ,
ਹਾਂਜੀ।
ਸਾਡੇ ਘਰੇ ਸੁਨੇਹਾ ਲਾ ਦੇ ਵੀ ਬਦਲਾ ਲੈ ਲਾ।
ਠੀਕ ਹੈ।
ਉਹ ਕਹਿੰਦਾ, ਮੈਂ ਕੇਰਾਂ ਆਪਦੇ ਘਰੇ ਫੇਰ ਜਾਊਂ, 20 ਮੀਲ ਪਰੇ ਆ ਉਹ ਪਿੰਡ ਉਹਦਾ, ਉਹ ਬੰਦੇ ਦਾ।
ਠੀਕ ਹੈ।
ਕਹਿੰਦਾ, ਮੈਂ ਫੇਰ ਜਾਊਂ ਆਪਦੇ ਘਰੇ, ਪਹਿਲਾਂ ਤੇਰੇ ਘਰੇ ਜਾਊਂ।
ਹਾਂ।
ਜਦੋਂ ਆਇਆ, ਉਹ ਕਹਿੰਦੇ, ਭਾਈ ਜਿਉਣਾ ਤਾਂ ਹੈਗਾ ਜੀ।
ਹਾਂ।
ਵੀ ਉਹ ਨਾਭੇ ਵਾਲੇ ਬੀੜ 'ਚ ਆ, ਅੱਛਾ। ਹੰਸਰਾਜ ਬੀੜ ਵੱਜਦਾ।
ਅੱਛਾ।
ਉੱਥੇ ਉਹ ਚਿੱਠੀ ਲੈ ਕੇ ਗਿਆ, ਗਾਹਾਂ ਚਤਰਾ ਬੈਠਾ ਸੀ ਕਿੱਕਰ ਤੇ, ਲੋਡ ਕਰੀ ਰਾਫਲ।
ਅੱਛਾ।
ਹੁਣ ਗੋਲੀ ਉਸ ਬੰਨੇ ਚੋਂ, ਬੀੜ ਚੋਂ ਆਤਿਸ਼ਬਾਜ਼ੀ ਵਾਂਗੂ ਹੋਈ, ਬਾਹਰੇ ਪੁਲਿਸ ਵੀ ਲਵੇ ਲੱਗਦੀ।
ਸਹੀ ਗੱਲ ਹੈ ਜੀ।
ਤੇ ਉਹ ਕਹਿੰਦਾ, ਕੌਣ ਆ ਤੂੰ, ਗੋਲੀ ਮਾਰੂੰ ਮੈਂ। ਫਿਰ ਹੱਥ ਖੜ੍ਹੇ ਕਰਕੇ ਗਿਆ ਉਹ। ਕਹਿੰਦਾ, ਮੈਂ ਚਿੱਠੀ ਲੈ ਆਇਆ, ਕਿਸੇ ਨੇ ਵੀ ਜਿਉਣਾ ਕਿੱਥੇ ਆ? ਕਹਿੰਦਾ, ਆ ਜਾ।
ਸਹੀ ਹੈ।
ਲੈ ਗਿਆ। ਫਿਰ ਜਿਉਣਾ ਕਹਿੰਦਾ, ਐਂ ਕਰ ਚਤਰਿਆ, ਹੁਣ ਦੀਵੇ ਜਿੰਨੀ ਅੱਗ ਅੰਦਰ ਮੱਚਦੀ ਆ। ਹੁਣ ਆਪਾਂ ਮਾੜਾ ਮੋਟਾ ਸਮਾਨ ਛੱਡ, ਜਿਹੜਾ ਆਪਾਂ ਹਥਿਆਰ ਠੱਪਾ ਚੱਕਣਾ ਉਹੀ ਲੈ ਚੱਲ। ਚੱਲ ਜੀ। ਫਿਰ ਪੜ੍ਹੀ ਚਿੱਠੀ ਉਹਨੇ, ਬੀੜ 'ਚ ਪੜ੍ਹੀ ਫਿਰ ਉਹਨੇ।
ਠੀਕ ਹੈ ਜੀ।
ਲੋਕ ਕਹੀਏ ਦੁਕਾਨ ਤੇ ਵਗ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਗਲਤ ਆ, ਝੂਠ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਫਿਰ ਤੋਤੇ ਬੋਤੜੇ ਆ ਗਏ।
ਅੱਛਾ ਜੀ।
ਡੇਰੇ 'ਚ ਉਹ ਸੰਤਾਂ ਨੂੰ ਵੀ ਮੰਨਦੇ ਤੇ। ਇੱਕ ਛੂਲਰ ਦੇ ਘਰਾਟਾਂ ਵਾਲੇ ਸੰਤਾਂ ਨੂੰ ਵੀ ਮੰਨਦੇ ਤੇ, ਛੂਲਰ ਦੇ ਘਰਾਟ ਉੱਥੇ ਡੇਰਾ।
ਅੱਛਾ ਜੀ।
ਉਹਨਾਂ ਨੇ ਘੋੜੀ ਤੇ ਰਾਫਲ ਵੀ ਦਿੱਤੀ।
ਫੇਰ?
ਤੇ ਫਿਰ ਜਦੋਂ ਇੱਥੇ ਆ ਗਿਆ ਰਾਤ ਨੂੰ, ਫਿਰ ਉਹਨੇ ਚੰਡੀ ਧਿਆ ਲਈ।
ਠੀਕ ਹੈ ਜੀ।
ਜਿਉਣੇ ਨੇ। ਕਹਿੰਦਾ, ਮਾਂ ਚੰਡੀ, ਮਹਾਰਾਜ ਪਟਿਆਲੇ ਦਾ ਗੇਟ ਖੁੱਲ੍ਹੇ ਹੋਣ।
ਅੱਛਾ ਜੀ।
ਮੈਂ ਘੋੜੀ ਚੋਰੀ ਕਰਨੀ।
ਠੀਕ ਹੈ ਜੀ।
ਜਾਂ ਹੈ ਨਹੀਂ ਫੇਰ ਅਜੇ ਪੁੱਤ, ਫੇਰ ਆਈਂ ਵੀ ਮੈਂ ਮਹਾਰਾਜ ਪਟਿਆਲੇ ਦੀ ਘੋੜੀ ਚੋਰੀ ਕਰਨੀ।
ਠੀਕ ਹੈ ਜੀ।
12 ਵਜੇ ਜਦੋਂ ਜਿਉਣਾ ਗਿਆ, ਦਰਵਾਜ਼ੇ ਖੁੱਲ੍ਹੇ ਪਏ, ਮਾਤਾ ਨੇ ਖੋਲ੍ਹਤੀ।
ਅੱਛਾ ਜੀ।
ਘੋੜੀ ਉਹ ਰਸਾਲੇ ਵਾਲੀ ਸੀ।
ਦੇਖ ਲਓ।
ਮਹਾਰਾਜ ਪਟਿਆਲੇ ਦੀ ਚੋਰੀ ਕਰੀ, ਉਹ ਗੋਲੀ ਨਹੀਂ ਸੀ ਲੱਗਣ ਦਿੰਦੀ।
ਕਮਾਲ ਹੈ।
ਚੱਲ ਜੀ, ਫੇਰ ਦਿਨ ਚੜ੍ਹਿਆ।
ਅੱਛਾ ਜੀ।
ਇੱਕ ਜਾਲੀ ਭੇਡਾਂ ਚਾਰਦਾ ਫਿਰਦਾ, ਉਹਨੂੰ ਕਹੇ, ਜਾਲੀਆ ਉਰੇ ਆ। ਕਹਿੰਦਾ, ਦੱਸ ਭਾਈ। ਪੰਜ ਜਾਣੇ ਤੇ ਉਹ।
ਅੱਛਾ ਜੀ।
ਕਹਿੰਦਾ, ਚਿੱਠੀ ਫੜਾ ਆਵੇਂਗਾ ਡੋਗਰ ਨੂੰ? ਕਹਿੰਦਾ, ਹੁਣ ਫੜਾ ਆਉਣਾ। ਕਹਿੰਦਾ, ਤੇਰੀਆਂ ਭੇਡਾਂ ਅਸੀਂ ਸਾਂਭਾਂਗੇ। ਵਗ ਗਿਆ। ਜੋ ਚਿੱਠੀ ਡੋਗਰ ਪੜ੍ਹਨ ਲੱਗ ਗਿਆ, ਡੋਗਰੀਆਂ ਕਹਿੰਦੀਆਂ, ਆਹ ਚਿੱਠੀ ਕਿੱਥੋਂ ਆਈ ਆ? ਕਹਿੰਦਾ, ਜਿਉਣਾ ਇੱਥੇ ਫਿਰਦਾ ਝਾੜਾਂ 'ਚ ਭੈਣ ਦਾ, ਉਹਦੀ ਆ। ਕਹਿੰਦੀ, ਤੂੰ ਉਹਦਾ ਨਾਮ ਐਵੇਂ ਨਹੀਂ ਰੱਖਿਆ, ਗੌਰਮੈਂਟ ਨੇ ਕਿਸੇ ਕੰਮ ਨੂੰ ਰੱਖਿਆ ਪਿਆ, ਤੂੰ ਹਟ ਜਾ, ਜਾਣ ਦੇ। ਕਹਿੰਦਾ, ਲੈ, ਉਹੀ ਬੁੜ੍ਹੀਆਂ ਵਾਲੀਆਂ ਗੱਲਾਂ ਕਰੀ ਜਾਂਦੀ ਆ, ਮੈਂ ਇੱਥੋਂ ਫੜ ਲਿਆਉਣਾ ਉਹਨੂੰ ਝਾੜਾਂ 'ਚੋਂ।
ਹਾਂ।
10 ਬੰਦੇ ਹੋਰ ਦਾਰੂ ਪਿਆਲਾ ਪੀਣ ਵਾਲੇ, ਉਹ ਵੀ ਆਖੇਗਾ ਨਾ ਆਪਾਂ ਹੁਣ ਲਿਆਉਂਦੇ ਆ, ਚੱਲ।
ਅੱਛਾ ਜੀ।
ਚੱਲ ਜੀ, ਲਾਲ ਘੋੜੀ ਦੀ ਰਾਫਲ ਚੱਕ ਲਈ ਇਹਨੇ, ਡੋਗਰ ਨੇ। ਰੌਂਦ ਪਾ ਲਏ, ਤੁਰੇ ਜਾਂਦੇ ਨੇ। ਜਿਹੜਾ ਉਹ ਅੱਧ ਵਾਲਾ ਸੂਆ ਤੈਨੂੰ ਕਹਿੰਦਾ ਮੈਂ, ਲੰਡਾ ਸੂਆ ਵੱਜਦਾ।
ਹਾਂ। ਠੀਕ ਹੈ।
ਲੰਡਾ, ਅੱਧ ਵਾਲਾ ਨਹੀਂ, ਲੰਡਾ ਸੂਆ ਵੱਜਦਾ।
ਅੱਛਾ ਜੀ।
ਉਹ ਸੂਏ ਤੋਂ ਉਰੇ ਉਰੀ ਅੱਗੇ ਪੂਲੇ ਵਾਲੇ ਵੱਧ ਹੁੰਦੇ। ਕੋਈ ਪੂਲਿਆਂ 'ਚ ਪਿਸ਼ਾਬ ਕਰਨ ਵੜ ਗਿਆ।
ਅੱਛਾ।
ਜਿਹੜੇ 10 ਬੰਦੇ ਸੀ, ਕੋਈ ਕਹਿੰਦਾ ਮੇਰੇ ਦਰਦ ਹੁੰਦਾ।
ਹਾਂ।
ਤੇ ਸਾਰੇ ਹੀ ਮੁੜ ਗਏ।
ਅੱਛਾ।
ਰਹਿ ਗਿਆ ਇਕੱਲਾ ਡੋਗਰ।
ਹਾਂ।
ਚੱਲ ਜੀ, ਗਿਆ ਜਦੋਂ ਡੇਰੇ ਨੂੰ ਸਿੱਧਾ ਹੋ ਗਿਆ। ਤੋਤੇ ਬੋਤੜੇ ਵਾਲੇ ਡੇਰੇ ਨੂੰ।
ਅੱਛਾ।
ਜਿਉਣਾ ਕਹਿੰਦਾ, ਉਹ ਦੇਖ ਕਿੱਡਾ ਦਿਲ ਆ ਡੋਗਰ ਦਾ ਓਏ, ਕੱਲਾ ਆਉਂਦਾ ਉਹਦੇ ਨਾਲ ਦਾ ਨੂੰ ਕਹਿੰਦਾ। ਕਹਿੰਦਾ, ਗੱਲ ਇੰਨੀ ਆ, ਤੁਸੀਂ ਨਹੀਂ ਉਹਤੇ ਵਾਰ ਕਰਨਾ। ਚਾਹੇ ਉਹ ਮੈਨੂੰ ਮਾਰ ਦੇ।
ਸਹੀ ਗੱਲ ਹੈ।
ਚਾਹੇ ਮੈਂ ਉਹਨੂੰ ਮਾਰ ਦਿਆਂ।
ਬਿਲਕੁਲ, ਬਿਲਕੁਲ।
ਫੇਰ ਨਾ ਇੱਧਰਲੇ ਪਾਸੇ।
ਕੋਈ ਨਹੀਂ, ਠੀਕ ਹੈ, ਠੀਕ ਹੈ।
ਫੇਰ ਨਾਂ ਨਹੀਂ ਚੱਲਣਾ ਸਾਡਾ, ਜੇ ਤੁਸੀਂ ਮਾਰਤਾ।
ਦੇਖ ਲਓ।
ਨਾ ਡੋਗਰ ਦਾ ਨਾਂ ਚੱਲੇ ਫਿਰ, ਨਾ ਮੇਰਾ ਚੱਲੇ। ਕਹਿੰਦੀ ਠੀਕ ਆ ਜੀ। ਚੱਲ ਜੀ, ਆ ਗਿਆ। ਕਹਿੰਦਾ ਵੀ ਜਿਉਣਾ ਮੈਂ ਆ ਗਿਆ, ਜਿਹੋ ਜਿਹਾ ਹੋਣਾ ਹੋ ਜਾ, ਹੈਂ, ਵੀ ਕਰ ਵਾਰ ਮੇਰੇ ਤੇ। ਡੋਗਰ ਕਹਿੰਦਾ।
ਅੱਛਾ।
ਉਹ ਕਹਿੰਦਾ ਵੀ ਯਾਰ ਮਾਰ ਕਰਨ ਵਾਲੇ ਵਾਰ ਕਰਦੇ ਨੇ, ਪਹਿਲਾਂ ਸੂਰਮਾ ਨਹੀਂ ਕਰਦਾ ਹੁੰਦਾ।
ਫੇਰ?
ਕਹਿੰਦਾ ਤੂੰ ਕਰ। ਉਹਨੇ ਜਦੋਂ ਵਾਰ ਕਰਿਆ, ਰਸਾਲੇ ਵਾਲੀ ਘੋੜੀ ਪੈਂਤਰਾ ਖੇਲ ਗਈ, ਗੋਲੀ ਉੱਤੋਂ ਦੀ ਲੰਘ ਗਈ। ਫਿਰ ਉਹਨੇ ਆਖਿਆ ਵੀ ਜਿਉਣਾ ਹੁਣ ਮਾਰੂ ਮੈਨੂੰ। ਘੋੜੀ ਇੱਕੇ ਲੱਤ ਕੱਟੀ, ਜਦੋਂ ਮੋੜੀ, ਘੋੜੀ ਡਿੱਗ ਪਈ।
ਹਾਂ। ਅੱਛਾ।
ਫਿਰ ਛੱਡ ਕੇ ਭੱਜ ਲਿਆ।
ਹਾਂ।
ਫਿਰ ਉਹ ਜਿਹੜੇ ਨਾਲ ਦੇ ਸੀ, ਇੱਕ ਹੋਰ ਪਿੰਡ ਦਾ ਮਜ਼੍ਹਬੀ ਚਤਰਾ ਸੀ।
ਅੱਛਾ।
ਉਹ ਨਾਲ ਰਹਿੰਦਾ ਸੀ। ਹਾਂ। ਉਹ ਵੀ ਉਸ ਟਾਈਮ ਸੀ ਨਾਲ।
ਅੱਛਾ।
ਉਹ ਭਾਈ ਕਹਿੰਦਾ ਹੁਣ ਸਰਦਾਰਾ ਜਾਵੇ ਨਾ ਇਹ। ਫਿਰ ਉੱਥੇ ਅੱਧ ਡੱਡੇ ਸੂਏ ਤੇ ਉਹਨੇ ਗਲ ਵੱਢਿਆ ਜਾ ਕੇ।
ਅੱਛਾ ਜੀ।
ਉਹ ਫਿਰ ਚਤਰਾ ਤੋਤੇ ਬੋਤਲ ਵਾਲੀ ਖੂਹੀ 'ਚ ਲਿਆਇਆ ਚੱਕ ਕੇ।
ਠੀਕ ਹੈ।
ਉੱਥੇ ਆ ਗਿਆ। ਫਿਰ ਉਹ ਸ਼ੂਲਰ ਦੇ ਘਰਾਟਾਂ ਵਾਲੇ ਕੋਲੇ ਸਾਧ ਬਣ ਗਏ ਚੇਲੇ।
ਠੀਕ ਹੈ।
ਚਤਰਾ ਤੇ ਜਿਉਣਾ।
ਠੀਕ ਹੈ।
ਫਿਰ ਤੀਜੇ ਮਹੀਨੇ ਇੱਕ ਪਿੰਡ ਦਾ ਹੋਰ ਆਉਂਦਾ ਹੁੰਦਾ ਉਹਨਾਂ ਕੋਲੇ, ਉਹਨੂੰ ਦੱਸਤਾ ਜਿਉਣੇ ਨੇ।
ਅੱਛਾ ਜੀ।
ਵੀ ਅਸੀਂ ਛਤਰ ਚੜ੍ਹਾਉਣ ਜਾਣਾ।
ਫੇਰ?
ਹਾਂ, ਪਿੰਡ ਦੇ ਬੰਦੇ ਨੂੰ। ਉਹਨੇ ਜਾ ਕੇ ਮੁਖਬਰੀ ਕਰਤੀ ਵੀ ਕੱਲ੍ਹ ਨੂੰ ਉੱਥੇ ਪੁਲਿਸ ਲਾ ਦਿਓ, ਜਿਉਣਾ ਉੱਥੇ ਜਾਊਗਾ ਛਤਰ ਚੜ੍ਹਾਉਣ।
ਠੀਕ ਹੈ ਜੀ।
ਹਾਂ, ਤੇ ਫਿਰ ਉਹ ਗਿਆ ਸੀ ਉੱਥੇ ਛਤਰ ਚੜ੍ਹਾਉਣ, ਤੈਨੂੰ ਗੱਲ ਦੱਸੀ।
ਠੀਕ ਹੈ।
ਹਾਂ, ਹੁਣ ਅੱਧ ਜਦ ਤੈਨੂੰ ਸੁਣਾ।